ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬੱਚਿਆਂ ਦੀ T-shirt, ਉਹਦੇ ਵਿੱਚ ਅਲੱਗ-ਅਲੱਗ ਕਲਰ। ਇਹ ਦਿਖਾਉਂਦੇ ਹਾਂ ਜੀ ਤੁਹਾਨੂੰ ਅਸੀਂ। ਪਹਿਲਾ ਡਿਜ਼ਾਈਨ ਦੇਖੋ, ਇਸ ਤਰ੍ਹਾਂ ਦਾ ਹੋਏਗਾ। ਇਹ ਦੇਖੋ, T-shirt ਦਾ ਬੈਕ ਡਿਜ਼ਾਈਨ ਇਸ ਤਰ੍ਹਾਂ ਦਾ ਬੈਕ ਰਹੇਗਾ। ਇਹ ਹੁਣ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਫਰੰਟ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਫਰੰਟ ਦਾ ਡਿਜ਼ਾਈਨ। ਇਹ ਬਹੁਤ ਹੀ ਸੌਫਟ ਕੱਪੜਾ ਹੈ, ਪਿਓਰ ਪੀਸੀ ਕਾਟਨ ਦੇ ਵਿੱਚ ਹੈ। ਇਹਦੇ ਵਿੱਚ ਜੀ ਸਾਈਜ਼ ਤੁਹਾਨੂੰ 30, 32, 34, 36 ਤੱਕ ਸਾਰੇ ਮਿਲ ਜਾਣਗੇ। ਇਹ ਦੇਖੋ, ਇਹਦੇ ਵਿੱਚ ਹੀ ਵਾਈਟ ਕਲਰ, ਵਾਈਟ ਕਲਰ ਦੀ ਵੀ ਦੇਖੋ ਆਪਣੀ ਗ੍ਰੇਸ ਆ ਰਹੀ ਹੈ, ਬਹੁਤ ਪਿਆਰਾ ਲੱਗ ਰਿਹਾ ਹੈ ਵੀ। ਇਹ ਦੇਖੋ ਬੈਕ ਪ੍ਰਿੰਟ, ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਹੈ ਗਰਮੀਆਂ ਦੇ ਵਿੱਚ ਪਾਉਣ ਲਈ। ਦੇਖੋ, ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਨਿਊਡ ਸ਼ੇਡ। ਇਹ ਦੇਖੋ, ਇਹ ਵੀ ਬਹੁਤ ਪਿਆਰਾ ਹੈ। ਇਹਨਾਂ ਦੇ ਵਿੱਚ ਜੀ ਤੁਹਾਨੂੰ ਸਾਰੇ ਜਿਹੜੇ ਆ ਸਾਈਜ਼ ਕਵਰ ਹੋ ਜਾਣਗੇ, 30, 32, 34, 36 ਸਾਰੇ ਮਿਲ ਜਾਣਗੇ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਜਿਹੜੀ ਨਵੀਂ ਨਵੀਂ ਨੋਟੀਫਿਕੇਸ਼ਨ ਹੈ, ਨਵੀਂ ਵੀਡੀਓ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਜੀ ਆਪਣੀ ਜਿਹੜੀ ਸ਼ਾਪ ਹੈ ਉਹਦੀ ਲੋਕੇਸ਼ਨ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉਹ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਸਾਡੀ ਸ਼ਾਪ ਤੋਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਬੱਚਿਆਂ ਦੀਆਂ ਟੀ-ਸ਼ਰਟਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਡਿਜ਼ਾਈਨ ਆ ਉਹ ਵੀ ਮਿਲ ਜਾਣਗੇ। ਇਹ ਦੇਖੋ, ਅਗਲਾ ਸ਼ੇਡ ਦੇਖੋ ਕਿੰਨਾ ਪਿਆਰਾ ਹੈ, ਲਾਈਟ ਸ਼ੇਡ। ਇਹ ਦੇਖੋ, ਇਹਦੇ ਉੱਪਰ ਜਿਹੜਾ ਕਬੂਤਰ ਵਾਲਾ ਡਿਜ਼ਾਈਨ ਹੈ, ਬਹੁਤ ਪਿਆਰਾ ਲੱਗ ਰਿਹਾ ਹੈ। ਸਾਡੀ ਸ਼ਾਪ ਜੀ ਜਿਹੜੀ ਹੈ ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ, ASP cloth store. ਇੱਥੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਬੱਚਿਆਂ ਦੀਆਂ ਟੀ-ਸ਼ਰਟਾਂ ਦੇ ਵਿੱਚ ਹੋਰ ਅਲੱਗ-ਅਲੱਗ ਵੈਰਾਈਟੀ ਮਿਲ ਜਾਊਗੀ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਸ਼ੇਡ। ਇਹ ਦੇਖੋ ਕਿੰਨਾ ਪਿਆਰਾ ਹੈ, ਲਾਈਟ ਸ਼ੇਡ। ਇਹਨਾਂ ਕਲਰਾਂ ਦੇ ਵਿੱਚ ਤੁਹਾਡੇ ਜਿਹੜੇ ਆ ਸਾਰੇ ਨੰਬਰ ਜਿਹੜੇ ਕੰਪਲੀਟ ਹੋ ਜਾਣਗੇ, ਜਿਵੇਂ 30, 32, 34, 36 ਤੱਕ ਜਿਹੜੇ ਆ ਸਾਰੇ ਜਿਹੜੇ ਸਾਈਜ਼ ਕੰਪਲੀਟ ਹੋ ਜਾਣਗੇ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਸਾਨੂੰ ਜਿਹੜਾ WhatsApp ਤੇ ਮੈਸੇਜ ਵੀ ਕਰਕੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ।
ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਜੀ ਇੱਕ ਹੋਰ ਡਿਜ਼ਾਈਨ। ਸਰਪਲਸ T-shirt ਦੇਖੋ ਕਿੰਨੀ ਪਿਆਰੀ ਹੈ। ਇਹਦੇ ਵਿੱਚ ਵੀ ਤੁਹਾਨੂੰ ਜੀ 2 ਤੋਂ ਲੈ ਕੇ 9 ਸਾਲ ਤੱਕ ਦੇ ਬੱਚੇ ਦਾ ਜਿਹੜਾ ਹੈ ਸਾਈਜ਼ ਜਿਹੜਾ ਕੰਪਲੀਟ ਹੋ ਜਾਏਗਾ। ਇਹ ਦੇਖੋ, ਡਿਜ਼ਾਈਨਿੰਗ ਸਾਰਿਆਂ ਦੀ ਇੱਕੋ ਜਿਹੀ ਰਹੇਗੀ। ਸਾਈਜ਼ ਜਿਹੜੇ ਆ 2 ਤੋਂ 9 ਸਾਲ ਤੱਕ ਦੇ ਬੱਚੇ ਦੇ ਆ ਜਾਣਗੇ। ਇਹ ਸਰਪਲਸ T-shirt ਦੀ ਡਿਜ਼ਾਈਨਾਂ ਦੇ ਵਿੱਚ ਵੀ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਆ ਡਿਜ਼ਾਈਨ ਮਿਲ ਜਾਣਗੇ। ਇਹ ਜੀ ਬਹੁਤ ਵਧੀਆ ਸਾਫ ਸੁਥਰੇ ਪ੍ਰਿੰਟ ਹਨ, ਜਿਸ ਤਰ੍ਹਾਂ ਮਰਜ਼ੀ ਇਹਨਾਂ ਨੂੰ ਤੁਸੀਂ ਵਾਸ਼ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਡਿਜ਼ਾਈਨ ਹੈ ਉਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ, ਪ੍ਰਿੰਟ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਬਿਲਕੁਲ ਵਾਸ਼ੇਬਲ T-shirts ਨੇ ਇਹ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।